ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੇਖ ਸਕਦੇ ਹੋ ਤੁਸੀਂ, ਟਾਈਮ ਰਾਤ ਦਾ ਤੇ ਵਲੌਗ ਆਪਾਂ ਰਾਤ ਨੂੰ ਸ਼ੁਰੂ ਕਰਤਾ। ਸਾਡੇ ਘਰੇ ਖਾਸ ਰਿਸ਼ਤੇਦਾਰ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਦੇਖੋ, ਰੋਟੀਆਂ ਖਾ ਰਹੇ ਤਿੰਨ ਖਾਨਿਆਂ ਵਾਲੀ। ਗੁਰਦੁਆਰਾ ਸਾਹਿਬ ਵਾਲੀ ਥਾਲੀ, ਇਹਦਾ ਬਹੁਤ ਫਾਇਦਾ ਹਨਾ।
ਜਿਹੜੀ ਫੀਲਿੰਗ ਇਹ ਚ ਹੁੰਦੀ ਨਾ, ਉਹ ਡਿਨਰ ਸੈੱਟਾਂ 'ਚ ਨਹੀਂ ਹੁੰਦੀ ਹੈਗੀ।
ਰੋਟੀ ਕੋ ਖਾਈ ਨੇ?
ਫੇਰ ਕੀ ਹੋ ਗਿਆ, ਪਤਾ ਰੋਟੀ ਲਈ ਹੈ।
ਆਪਣੀ ਰੋਟੀ ਖਾਣਾ
ਉਹ ਲੜ ਪਏ ਰੋਟੀ ਖਾਂਦੇ ਆ, ਦੇਖ ਲਓ ਤਾਂ।
ਹੱਦ ਹੋਈ ਪਈ ਹੈ।
ਜੋ ਅੱਖਾਂ ਵਾਂਗੂ ਮੇਰੀ ਰੋਟੀ ਕਿਉਂ ਖਾਧੀ?
ਹਾਂ, ਮੇਰੀ ਰੋਟੀ ਕਿਉਂ ਖਾਧੀ?
ਮੈਂ ਥਾਲੀ ਚੁੱਕ ਲੈਣੀ ਫਰੀ ਜਾਓਗੇ।
ਤੇ ਇੱਕ ਗੱਲ ਹੋਰ ਦੱਸੀਏ, ਅੰਮ੍ਰਿਤਸਰ ਵਾਲਿਓ, ਬਟਾਲੇ ਵਾਲਿਓ, ਅਸੀਂ ਦਰਬਾਰ ਸਾਹਿਬ ਆ ਰਹੇ ਹਾਂ ਜੀ ਪਰਸੋਂ। ਤੇ ਮਤਲਬ ਕਿੱਦਣ, ਕੀ ਵਾਰ ਹੈ ਅੱਜ, ਕੀ ਵਾਰ ਹੈ?
ਫਰਾਈਡੇ ਨੂੰ।
ਫਰਾਈਡੇ ਨੂੰ ਜੇ ਕਿਸੇ ਨੇ ਮਿਲਣਾ ਤਾਂ ਗੁਰਦੁਆਰਾ ਸਾਹਿਬ ਪਹੁੰਚ ਜਿਓ ਤੇ ਆਪਾਂ ਜ਼ਰੂਰ ਮਿਲਾਂਗੇ ਉੱਥੇ। ਫਿਰ ਮੇਰੇ ਭੈਣ ਭਰਾ ਕਹਿੰਦੇ ਤੁਸੀਂ ਦੱਸਿਆ ਨਹੀਂ ਹੈਗਾ।
ਵਧੀਆ ਚੰਗੀ ਗੱਲ ਨਹੀਂ ਹੁੰਦਾ।
ਠੰਡ
ਟਾਈਮ ਬਾਅਦ ਨਾ ਠੰਡ ਬੜੀ ਹੈ।
ਹਾਂ।
ਉਹ ਮੈਨੂੰ ਸਾਰੇ ਕਹਿ ਰਹੇ, ਦੀਦੀ ਤੁਸੀਂ ਲੰਘ ਕੇ ਤੁਸੀਂ ਦੱਸਿਆ ਨਹੀਂ ਹੈਗਾ। ਮੈਂ ਸਾਡੇ ਵਲੌਗ ਹੀ ਲੇਟ ਆਉਂਦੇ, ਮੈਂ ਕਿਹਾ। ਇਹਦਾ ਹੀ ਜ਼ਿਆਦਾ ਫੇਮਸ ਹੋ ਜਾਣਾ ਜੇ ਤੁਹਾਨੂੰ ਦੱਸਣ ਲੱਗ ਗਏ ਕਿ ਨਹੀਂ।
ਇਹ ਆਏ ਹੋਏ ਨੇ, ਦੁਪਹਿਰ ਦੇ ਆਏ ਹੋਏ ਨੇ, ਅਮਨ ਵੀ ਕੰਮ ਸੀ ਸਾਨੂੰ, ਬਸ ਮੇਰੇ ਨਾਲ ਹੀ ਸ਼ਾਪਿੰਗ ਕਰਦੀ ਫਿਰਦੀ।
ਦੁਪਹਿਰ ਦੇ ਬਾਜ਼ਾਰ 'ਚ ਫਿਰਦੇ ਆ। ਆਪਾਂ ਨੂੰ ਗਿਫਟ ਤਾਂ ਦਿਖਾ ਦੇ ਯਾਰ।
ਗਿਫਟ? ਅੱਛਾ, ਦਿਖਾ।
ਹਾਂ, ਗਿਫਟ ਲਿਆਂਦੇ।
ਦਿਖਾ ਦੇ, ਦੇਖ ਲੈ ਸਾਹਮਣੇ।
ਮੈਂ ਦਿਖਾਨੀ ਆ, ਰੋਟੀਆਂ ਪਈਆਂ।
ਠੀਕ ਹੈ।
ਅਵਤਾਰ ਬਹੁਤ ਸੋਹਣੇ ਗਿਫਟ ਲੈ ਕੇ ਆਏ ਨੇ ਨਾ, ਖਲਾਰੇ ਚ ਨਾ ਜਾਇਓ, ਬੜਾ ਖਲਾਰਾ ਪਿਆ।
ਅੱਛਾ, ਫੋਟੋਆਂ ਫੋਟੋ ਇੱਕ ਤਾਂ ਗੁਰੂ ਗੋਬਿੰਦ ਸਿੰਘ ਦੀ ਸਾਂਭੀ ਨਹੀਂ ਗਈ ਹਾਲੇ ਤੱਕ।
ਬਹੁਤ ਸੋਹਣੇ ਗਿਫਟ। ਅਰੇ ਆਹ ਦੇਖੋ ਗਿਫਟ, ਦੇਖੋ ਤੁਸੀਂ ਕਿੰਨੇ ਸੋਹਣੇ ਗਿਫਟ ਲਿਆਂਦੇ ਨੇ।
ਉਹ ਕਿਹਨੂੰ ਦੇਣ ਵਾਸਤੇ?
ਸਾਡੇ ਨੇ।
ਕੀ ਕੀ ਲਿਖਿਆ ਦਾ ਪੜ੍ਹ ਕੇ ਦੱਸ।
ਤੂੰ ਮੇਰਾ ਰਾਖਾ ਸਭਨੀ ਥਾਈਂ।
ਮੈਂ ਪੜ੍ਹ ਕੇ ਦੱਸਦੀ ਆ। ਹਾਂ, ਆ ਲਓ।
ਅਰੇ ਰੁਕੋ
ਹੈਲੋ।
ਤਾਂ ਹੋ ਇਹ ਨਾ ਲੈਣਾ।
ਮਮਾ।
ਇੱਕ ਇਹ ਆ ਦੇਖੋ ਉਧਰ, ਹੋਰ ਕਿਤੇ ਗਲਤ ਹੋ ਜੇ। ਤੇ ਆ ਮਨ ਨੀਵਾਂ ਮਤ ਉੱਚੀ,
ਹਾਂ,
ਬਹੁਤ ਸੋਹਣਾ ਨਾ। ਇਹ ਅਮਨ ਕਿੱਥੋਂ ਲਿਆਂਦੇ, ਦੱਸ ਦੋ ਨਾ।
ਇਹ ਫਤਿਹਗੜ੍ਹ ਸਾਹਿਬ ਤੋਂ ਪਤਾ ਉਹਨੂੰ, ਸਾਰੇ ਵਲੌਗ ਵੇਖੇ ਉਹਨਾਂ ਨੇ।
ਅੱਛਾ, ਤੇ ਆ ਹੈਗਾ ਦੇਖੋ ਤਾਂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਸ ਘਰ ਪਰਿਵਾਰ ਤੇ ਹਮੇਸ਼ਾ ਆਪਣਾ ਮਿਹਰ ਭਰਾ ਹੱਥ ਰੱਖਣਾ ਜੀ।
ਗੁੱਡ।
ਇਹ ਪ੍ਰਿੰਟ ਲਏ ਸੀ ਅਸੀਂ, ਆ ਕੇ ਲੈਮੀਨੇਸ਼ਨ ਕਰਵਾਏ ਨੇ।
ਠੀਕ ਹੈ ਜੀ। ਅੱਛਾ,
ਹਾਂ, ਲੈਮੀਨੇਸ਼ਨ ਆ ਕੇ ਕਰਵਾਏ ਨੇ ਆਪਾਂ।
ਇੱਕ ਹੈਗਾ ਜੀ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ।
ਹੁਣ ਲਾ ਦਿਓ ਇਹਨੂੰ।
ਜਪਜੀ ਸਾਹਿਬ ਦੀ ਪਹਿਲੀ ਪੌੜੀ ਹੈ।
ਅਰੇ ਉਹਦੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਪਈ, ਉਹ ਨਹੀਂ ਲਾਈ।
ਲਾਓ ਨਾ, ਕਦੋਂ ਲਾਉਣੀ ਹੈ? ਉਹ ਸਾਹਮਣੇ ਕਿੱਲੀ ਤਾਂ ਹੈਗੀ ਹੈ।
ਭਾਈ ਨਹੀਂ ਕੋਈ ਆਇਆ। ਹਾਂ, ਇੱਕ ਕਿੱਲ ਤਾਂ ਹੈਗਾ, ਦੋ ਹੈਗੇ ਨੇ ਉੱਥੇ।
ਅਰੇ ਉਹ ਐਂ ਆ ਗੱਲ ਕਿ ਆਪਾਂ ਰਹਿ ਰਹੇ ਹਾਂ ਰੈਂਟ ਤੇ, ਠੀਕ ਹੈ ਨਾ?
ਹਾਂ, ਸਾਨੂੰ ਨਹੀਂ, ਵੈਸੇ ਤਾਂ ਆਂਟੀ ਕਹਿੰਦੇ ਨਹੀਂ, ਪੁੱਛ ਲਾਂਗੇ ਆਂਟੀ ਨੂੰ, ਪਰ ਉਹ ਉਧਰ।
ਉਹ ਫੀਲਿੰਗ ਜੀ ਨਹੀਂ ਹੁੰਦੀ ਹੈਗੀ।
ਚਲ ਕੋਈ ਨਾ, ਮੈਂ ਅੰਦਰ ਹੈਗੇ ਨੇ ਤਿੰਨ ਕਿੱਲ, ਦੋ ਟੀਵੀ ਉੱਤੇ ਤੇ ਉਧਰ ਉੱਥੇ ਕਰ ਦਾਂਗੀ ਐਡਜਸਟਮੈਂਟ।
ਲੈ ਤੁਹਾਡੇ ਕਮਰੇ 'ਚ ਲਾ ਦੇਣੇ, ਤੁਹਾਡੇ ਕਮਰੇ 'ਚ ਲਾ ਦੇਣੇ।
ਹੈਂ? ਨਹੀਂ, ਉੱਥੇ ਮੈਂ ਲਾ ਕੇ ਦੇਖਾਂਗੀ, ਲਾਗੇ ਠੀਕ ਹੈ, ਨਹੀਂ ਤਾਂ ਫਿਰ ਪਿੰਡ ਲੈ ਆਵਾਂਗੇ।
ਲੈ ਅਸੀਂ ਸੇਮ ਹੀ ਲਏ ਹੋਣੇ।
ਸੇਮ ਹੀ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹੂੰ।
ਦੱਸੋ ਰੋਟੀ ਕਿਵੇਂ ਬਣੀ ਹੈ?
ਵਧੀਆ।
ਭੁੱਖ ਛੋਲੇ ਬਦਾਮ ਲੱਗਦੇ ਨੇ ਤਾਂ ਫਿਰ ਮੂੰਗੀ ਮਸਰੀ ਹੈ।
ਇਹਦਾ ਗੱਡੀ 'ਚ ਲੈ ਕੇ ਜਾਏਗਾ ਨਾ, ਰੇਸ ਨਾ ਐ ਨਹੀਂ ਹੁੰਦਾ ਵੀ ਉਹਨੂੰ ਕੀ ਲੱਗ ਗਈ।
ਬੜੀ ਕਾਹਲੀ ਕਾਹਲੀ ਅਸੀਂ ਬਾਜ਼ਾਰ ਵੀ ਜਾਣਾ ਸੀ। ਮੈਂ ਤੁਹਾਨੂੰ ਪਤਾ ਕਿ ਅਸੀਂ ਜਾਣਾ ਦਰਬਾਰ ਸਾਹਿਬ ਤੇ ਸ਼ਾਪਿੰਗ ਥੋੜ੍ਹੀ ਜਿਹੀ ਕਰਨ ਵਾਲੀ ਸੀ, ਜਿਵੇਂ ਠੰਡ 'ਚ ਤੇ ਥੋੜ੍ਹੇ ਬਹੁਤੇ ਕੋਈ ਸੌਕਸ ਲੈਣੇ, ਕਿਤੇ ਕੁਛ ਲੈਣਾ, ਕਿਤੇ ਕੁਛ ਲੈਣਾ, ਤੇ ਉਹਦੇ ਚੱਕਰਾਂ 'ਚ ਅਸੀਂ ਲੇਟ ਹੋ ਗਏ।
ਮੈਂ ਕਹਿੰਦਾ ਪਹਿਲਾਂ ਹੁਣ ਸੀ ਪਹਿਲਾਂ ਜਿੰਨੀ ਹੋ ਗਈ ਉਹਦੀ ਛੱਡੀ ਕੰਮ।
ਤੇ ਇੱਕ ਅਮਨ ਹੋਰਾਂ ਨੇ ਗੱਡੀ ਦੇਣੀ ਸੀ ਸਾਨੂੰ ਤੇ ਉਹ ਗੱਡੀ ਛੱਡਣ ਆਏ ਨੇ।
ਅਮਨ, ਉਹਨੂੰ ਫੋਨ ਕਰ ਦੇ ਟੇਲਰ ਨੂੰ। ਮਾਸੀ ਉਹਨਾਂ ਰੋਟੀ ਪੁੱਛ ਕੇ ਆਈ ਮੈਂ।
ਰੋਟੀ ਲਓਗੇ?
ਗੁੱਡ ਮਾਰਨਿੰਗ ਗਾਇਜ਼, ਤੇ ਇਹ ਹੈਗਾ ਨੈਕਸਟ ਡੇ ਤੇ ਅਮਨ ਹੋਰੀ ਰਾਤ ਚਲੇ ਗਏ, ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ। ਤੇ ਇੱਧਰ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਸਾਡਾ ਨਿੱਕਾ ਜਿਹਾ ਪਿਆਰਾ ਜਿਹਾ ਨੰਨਾ ਜਿਹਾ ਕਾਕਾ ਜਿਹੜਾ ਰਜਾਈ 'ਚ ਵੜ ਕੇ ਪਿਆ। ਤੇ ਅੱਜ ਸਕੂਲ ਜਿਹੜੇ ਨੇ ਓਪਨ ਹੋ ਚੁੱਕੇ ਨੇ ਤੇ ਅੱਜ ਹੈਗਾ ਜੀ, ਅੱਜ ਹੈਗਾ ਥਰਸਡੇ ਤੇ ਟਾਈਮ ਹੈਗਾ 7 ਵਜੇ ਦਾ। ਤੇ ਦਮਨ ਨੂੰ ਚਾਹ ਪ੍ਰੈਸ ਇਹਨੇ ਪਤਾ ਨਹੀਂ ਕਿੱਥੇ ਸਾਂਭ ਛੱਡੀ।
ਲੱਭੀ ਨਹੀਂ ਯਾਰ।
ਦਮਨ, ਕਿਹੜੀ ਅਲਮਾਰੀ 'ਚ ਦੱਸੋ, ਥੱਲੇ ਕਿ ਉੱਪਰ?
ਉੱਪਰ, ਛੋਟੇ ਵਾਲੇ ਖਾਨੇ।
ਛੋਟੇ ਵਾਲੇ ਖਾਨੇ 'ਚ ਉਹ ਤਾਂ।
ਸਾਡੇ ਵਾਲੇ।
ਤੇ ਦਮਨ ਦੀ ਹੁਣ ਡਰੈਸ ਵੀ ਅਸੀਂ ਪ੍ਰੈਸ ਕਰਕੇ ਦੇਣੀ ਕਿ ਅੱਜ ਠੰਡ ਬਹੁਤ ਲੱਗ ਰਹੀ ਹੈ। ਤੇ ਵਿਚਾਰਾ ਰਾਤ ਆਪਣੇ ਕੋਲ ਹੀ ਡਰੈਸ ਰੱਖ ਕੇ ਸੁੱਤਾ ਵੀ ਸਵੇਰੇ ਉੱਠਾਂਗੇ, ਫਟਾਫਟ ਡਰੈਸ ਪਾਵਾਂਗੇ, ਭੱਜ ਲਾਂਗੇ, ਹਨਾ। ਤੇ ਅੱਜ ਜਿਹੜਾ ਮੌਸਮ ਹੈ ਦਮਨ, ਬਹੁਤ ਧੁੰਦ ਪਈ ਹੈ।
ਸਹੀ ਗੱਲ ਹੈ, ਠੰਡ ਬਹੁਤ ਹੈ।
ਮੈਂ ਦਿਖਾਨੀ ਆ। ਤੇ ਲਓ ਜੀ, ਮੌਸਮ ਦੇਖ ਸਕਦੇ ਤੁਸੀਂ। ਕੱਲ ਤਾਂ ਫਿਰ ਵੀ ਥੋੜਾ ਜਿਹਾ ਚਾਨਣ ਸੀ, ਧੁੰਦ ਨਹੀਂ ਸੀ, ਤੇ ਅੱਜ ਬੜੀ ਧੁੰਦ ਪਈ। ਉਧਰੋਂ ਬੱਚਿਆਂ ਦੇ ਸਕੂਲ ਲੱਗ ਗਏ ਨੇ। ਥੋੜੀਆਂ ਛੁੱਟੀਆਂ ਹੋਰ ਕਰਨੀਆਂ ਚਾਹੀਦੀਆਂ ਹਨ ਜਿੰਨੀ ਧੁੰਦ ਪਈ ਹੈ। ਤੇ ਇੱਧਰ ਹੈਗੇ ਆਪਾਂ ਸਵੇਰੇ ਸਵੇਰੇ ਪੀਂਦੇ ਪਏ ਆ ਚਾਹ। ਹਾਂਜੀ, ਵਿੱਚ ਵੜ ਜਾਓ, ਵਿੱਚ ਵੜ ਜਾਓ ਵਾਸ਼ ਬੇਸਿਨ ਦੇ। ਤੇ ਇਹ ਸਾਡੇ ਘਰ ਦਾ ਸਵੇਰ ਦਾ ਮਾਹੌਲ। ਤੇ ਇੱਧਰ ਆਪਾਂ ਨੇ ਆਲੂ ਉਬਲਣ ਵਾਸਤੇ ਰੱਖਤੇ ਨੇ। ਤੇ ਇੱਧਰ ਜਿਹੜੀ ਅਮਨ ਕੱਲ ਲੈ ਕੇ ਆਈ ਸੀ ਆਹ, ਤੇ ਆਪਾਂ ਨੇ ਹੈਂਗ ਕਰਤੀਆਂ। ਇੱਕ ਇੱਥੇ ਹੈਂਗ ਕੀਤੀ, ਦੋ ਆਪਾਂ ਨੇ ਇੱਧਰ ਹੈਂਗ ਕਰਤੀਆਂ ਤੇ ਇੱਕ ਹਜੇ ਪਈ, ਉਹ ਦੇਖਦੇ ਹਾਂ ਕਿੱਥੇ ਕਰਨੀ ਹੈ। ਤੇ ਇੱਧਰ ਸੀਟੀਆਂ ਲੱਗ ਰਹੀਆਂ ਸਾਡੀਆਂ, ਆਲੂ ਉਬਲਣੇ ਰੱਖੇ ਨੇ। ਤੇ ਇੱਧਰ ਬਾਸੀ ਸਾਹਿਬ ਦੀ ਸਿਰ ਸਿਰ ਡਿਊਟੀ ਲਾਈ ਹੈ ਕੱਪੜੇ ਪ੍ਰੈਸ ਕਰਨ ਦੀ। ਤੁਸੀਂ ਦੇਖ ਸਕਦੇ ਹੋ ਦਮਨ ਦੀ ਡਰੈਸ ਪ੍ਰੈਸ ਕਰ ਰਹੇ ਨੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੋਈ ਪਈ ਐ।
ਤੇ ਹੁਣ ਤੁਹਾਨੂੰ ਅਸੀਂ 3 ਦਿਨ ਘੈਂਟ ਘੈਂਟ ਵਲੌਗਾਂ ਦੇ ਨਾਲ ਮਿਲਾਂਗੇ। ਦੱਬ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਨਾ। ਅਸੀਂ ਚੱਲੇ ਆਂ ਟੂਰ ਤੇ, ਟਰੈਵਲਿੰਗ ਤੇ ਚੱਲੇ ਆਂ ਅਸੀਂ, ਹੈ।
ਟਰੈਵਲਿੰਗ।
ਟਰੈਵਲਿੰਗ ਤੇ। ਦਮਨ ਦੀ ਸ਼ਰਟ ਤਾਂ ਚੰਗੀ ਵੱਡੀ ਸ਼ਰਟ ਆ, ਤਗੜੇ ਬੰਦੇ ਦੀ ਹੁੰਦੀ ਸ਼ਰਟ। ਮੈਨੂੰ ਲੱਗਦਾ ਕੁਲਵਿੰਦਰ ਨੂੰ ਪੂਰੀ ਆ ਜੂ ਇਹ, ਹਨਾ।
ਯਾਰ, ਤੁਸੀਂ ਜਾਣ ਕੇ ਵੱਡੀ ਲੈ ਕੇ ਦਿੱਤੀ ਕਿ ਅਗਲੇ ਸਾਲ ਵੀ ਪੂਰੀ ਆ ਜੂਗੀ।
ਆਹੋ, ਕਿਵੇਂ?
ਤੁਸੀਂ ਜਾਣ ਕੇ ਵੱਡੀ ਲੈ ਕੇ ਦਿੱਤੀ ਹੈ ਕਿ ਅਗਲੇ ਸਾਲ ਵੀ ਪੂਰੀ ਆ ਜੂਗੀ।
ਹਾਂ, ਇਹ ਤਾਂ ਗੱਲ ਹੈਗੀ, ਫਿਰ ਪੈਸੇ ਬਚਾਉਣੇ ਚਾਹੀਦੇ ਨੇ ਆਪਾਂ ਨੂੰ। ਹੋ ਗਏ ਰੈਡੀ ਬੱਚੇ?
ਹਾਂਜੀ। ਹੇ ਗਾਇਸ।
ਹਾਂ, ਇਹੀ ਗੱਲ।
ਮੈਂ ਰੈਡੀ ਹੋ ਗਈ ਹਾਂ।
ਆਖਰਕਾਰ ਦਮਨ 7 ਵਜੇ ਦੀ ਲੱਗੀ ਰੈਡੀ ਹੋਣ, 8:30 ਹੋ ਗਏ ਟਾਈਮ ਪਿੱਛੇ ਦੇਖ ਸਕਦੇ ਹੋ ਤੁਸੀਂ। ਤੇ ਹੋ ਗਿਆ ਮੇਰਾ ਪੁੱਤ ਰੈਡੀ।
ਇੰਨਾ ਟਾਈਮ ਲਾਂਦੀ ਸਕੂਲ ਦੀ ਯੂਨੀਫਾਰਮ ਨੂੰ ਹੀ ਲੱਗਦਾ।
ਅੱਜ ਹੌਲੀਡੇ ਤੋਂ ਬਾਅਦ ਸਕੂਲ ਜਾ ਕੇ ਕਿਵੇਂ ਲੱਗ ਰਿਹਾ?
ਐਕਸਾਈਟਮੈਂਟ ਹੋ ਰਹੀ ਹੈ।
ਅੱਛਾ, ਚੱਲ ਮੈਂ ਟਿਫਨ ਦੇਵਾਂ ਤੁਹਾਨੂੰ।
हाँ गाइस, मैं शीशे में ही वीडियो बनाऊंगी।
ਮੈਂ ਸਿੰਪਲ ਰੋਟੀ ਬਣਾਵਾਂ ਨਾ, ਪਰੌਂਠਾ ਤੇ ਠੰਡਾ ਹੋ ਜਾਣਾ ਨਾ।
ਹਾਂਜੀ ਹਾਂਜੀ। ਸਿੰਪਲ।
ਸਿੰਪਲ ਹੀ ਤੇ ਨਾਲ ਆਪਾਂ ਦਮਨ ਨੂੰ ਬਣਾਤੇ ਸੁੱਕੇ ਆਲੂ, ਸੁੱਕੇ ਆਲੂਆਂ ਦੀ ਸਬਜ਼ੀ ਫਰੈਸ਼ ਤਾਜ਼ੀ ਬਿਲਕੁਲ। ਰਾਤ ਅਸੀਂ ਬਣਾਈ ਸੀ ਦਾਲ, ਜਿਵੇਂ ਤੁਸੀਂ ਦੇਖਿਆ ਸੀ, ਅਮਨ ਵੀ ਆਏ ਸੀ, ਤੇ ਸਬਜ਼ੀ ਕੋਈ ਬਣਾਈ ਨਹੀਂ ਕਾਹਲੀ ਕਾਹਲੀ ਚ। ਸਿਰਫ ਦਮਨ ਨੂੰ ਸਿੰਪਲ ਫੁਲਕੇ ਲਾ ਦੇਣੇ ਆਪਾਂ ਨੇ। ਦਮਨ ਬੇਟਾ, ਤੁਹਾਡਾ ਟਿਫਨ ਰੈਡੀ ਹੈ, ਫੜੋ, ਖਾ ਲਓ ਫਟਾਫਟ। ਹੋਰ ਕੀ ਰਹਿ ਗਿਆ ਤੁਹਾਡਾ?
ਯਾਦ ਜਿਹਾ ਨਹੀਂ ਆ ਰਿਹਾ।
ਯਾਦ ਨਹੀਂ ਆ ਰਿਹਾ ਹੈ। ਲੱਭੋ ਲੱਭੋ। ਦੇਖੀ, ਆ ਚਿੜੀ ਫੇਰ ਆ ਗਈ। ਇੱਥੇ ਵਿਚਾਰੀਆਂ ਫਸ ਜਾਂਦੀਆਂ, ਫਿਰ ਔਖਾ ਹੋ ਜਾਂਦਾ ਇਹਨਾਂ ਨੂੰ ਜਾਣਾ। ਚਲ ਆ ਜਾ, ਮੈਂ ਆ ਕੇ ਕੱਢਾਂਗੀ। ਆ ਜਾਓ ਦਮਨ, ਵੈਨ ਆ ਜਾਣੀ। ਦਮਨ, ਕਦੋਂ ਆਉਣੀ ਤੇਰੀ ਵੈਨ? 9 ਵੱਜ ਚੱਲੇ ਨੇ। ਹੈਂ?
ਦੂਰ ਦੁਰਾਡੇ ਤੱਕ ਨਹੀਂ ਦਿਖ ਰਹੀ ਹਲੇ ਤਾਂ।
ਧੁੰਦ ਪਈ ਹੈ। ਤੇ ਅਸੀਂ ਜਾਣਾ ਜੀ, ਜਿਵੇਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੱਸਿਆ ਸੀ ਕਿ ਅਸੀਂ ਜਾਣਾ ਦਰਬਾਰ ਸਾਹਿਬ ਅੰਮ੍ਰਿਤਸਰ, ਤੇ ਤਿਆਰੀਆਂ ਚੱਲਦੀਆਂ ਪਈਆਂ। ਕੋਟੀ ਦੇ ਥੱਲੇ ਕਿਹੜੀ ਪਾਈ ਸੀ?
ਫਿਰ ਕੀ ਹੋ ਗਿਆ, ਗਰਮੀ ਤਾਂ ਹੈਗੀ ਨਾ।
ਗਰਮੀ ਤਾਂ ਹੈਗੀ।
ਗਰਮ ਤਾਂ ਹੈਗੀ ਮੈਂ ਕਿਹਾ।
ਗਰਮ ਹੈਗੀ। ਤੇ ਉਹ ਹੁਣ ਮੈਂ ਚੁੰਨੀ ਡਾਈ ਕਰਨੀ ਦਿੱਤੀ ਸੀ ਆਪਣੇ ਸੂਟ ਨਾਲ ਦੀ, ਉਹ ਫੜ ਕੇ ਲਿਆਉਣੀ ਹੈ। ਮੈਂ ਸਿਮੂ ਨੂੰ ਕਿਹਾ ਮੇਰੇ ਨਾਲ ਚੱਲ, ਉਹ ਕਰਕੇ ਆਉਂਦੇ ਆ। ਤੇ ਹਜੇ ਮੇਰੇ ਬਸ ਮੈਂ ਰੈਡੀ। ਟੋਪੀ ਟੋਪੀ ਲੱਭੀ, ਠੰਡ ਲੱਗਦੀ ਸਿਮੂ, ਆ ਲੈ ਲਾਂਗੀ ਕੋਟ ਵਾਲੀ।
ਚਲਾਣੀ ਤਾਂ ਮੈਂ
ਇਹ ਫਿਰ ਤੂੰ ਚਲਾਣੀ, ਚੱਲ ਫੇਰ ਠੀਕ ਹੈ। ਚੱਕ ਲਈ ਸਮਾਨ ਸਾਰਾ ਚੱਕ ਲਿਆ ਮੇਰੇ ਪੁੱਤ ਨੇ?
ਹਾਂ ਹਾਂ।
ਤੂੰ ਵੀ ਮੋਟੇ ਕੱਪੜੇ, ਅੱਛਾ ਮੈਂ ਵੀ ਕਹਾਂ ਡਿਫਰੈਂਟ ਕਿਉਂ ਲੱਗ ਰਹੀ ਸਿਮਰਨ। ਪੈਂਟ ਪਾਈ ਦਮਨ ਦੀ ਬੜੀ ਸੋਹਣੀ ਲੱਗਣ ਡਈ ਹੈ।
ਹਾਂ।
ਆਹ ਦੇਖੋ, ਆ ਘਰੇ ਫਿਰਦੇ ਆ, ਚੱਲੇ, ਬਾਏ। ਆਓਗੇ ਸ਼ਾਮ ਨੂੰ? ਕਿਵੇਂ, ਕੀ ਹਿਸਾਬ ਤਾਂ ਦੱਸੋ।
ਹਾਂ, ਮੈਂ ਫੋਨ ਕਰਕੇ ਦੱਸ
ਹਾਂ, ਫਿਰ ਅਸੀਂ ਤਿਆਰੀ ਕਰ ਸਕਦੇ ਹਾਂ। ਹੈਂ? ਕੋਟੀ ਵਿੱਚ ਕਰੋ, ਜੈਕਟ ਦੋ। ਕਾਰਡ ਮੇਰੇ ਕੋਲ ਹੈ ਨਾ ਤੁਹਾਡਾ?
ਹਾਂ।
ਠੀਕ ਹੈ। ਚੱਲ ਸਿਮੂ, ਆਪਾਂ ਗਲਵਸ ਲੈ ਲੈ, ਉੱਥੋਂ ਹੀ ਉਧਰ ਨਿਕਲਣਾ ਆਪਾਂ ਨੇ। ਚੰਗਾ।
ਠੀਕ।
ਲੱਭ ਗਲਵਸ, ਲੱਭ ਗਲਵਸ, ਲੱਭ ਸਿਮੂ। ਲਓ ਜੀ, ਬਾਜ਼ਾਰ ਆ ਗਏ ਅਸੀਂ ਤੇ ਅਸੀਂ ਲੱਗੇ ਆਂ ਖਾਣ, ਭੁੱਖ ਲੱਗੀ ਸਾਨੂੰ। ਜਦੋਂ ਅਸੀਂ ਆਉਂਦੇ ਹਾਂ ਭੁੱਖੇ ਹੀ ਆਉਂਦੇ ਹਾਂ। ਤੇ ਇੱਕ ਕਹਿ ਰਹੇ, ਕਹਿੰਦੇ ਬਾਹਰ ਦਾ ਖਾ ਰਹੇ ਹੋ, ਡਾਕਟਰਾਂ ਦੇ ਪੈਸੇ ਲੱਗਣੇ ਨੇ, ਕਮੈਂਟ ਆਇਆ ਸੀ।
ਕਦੇ ਕਦੇ ਖਾਂਦੇ ਆ, ਰੋਜ਼ ਰੋਜ਼ ਨਹੀਂ ਖਾਂਦੇ।
ਤੁਹਾਨੂੰ ਵੀਡੀਓ ਹੀ ਉਹ ਨਾ ਮਤਲਬ ਲਗਾਤਾਰ ਡੇਲੀ ਹੋ ਜਾਂਦੀ, ਤੁਹਾਨੂੰ ਐਂ ਲੱਗਦਾ ਰੋਜ਼ ਖਾਂਦੇ ਨੇ, ਤੇ ਖਾਂਦੇ ਅਸੀਂ ਕਦੇ ਕਦੇ ਆ। ਫੋਨ ਆ ਗਿਆ ਭਰਾ ਦਾ ਤੇ ਆਪਾਂ ਨੇ ਆਰਡਰ ਕੀਤਾ। ਦੱਸੋ ਸਮੂ, ਕੀ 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 ਆਰਡਰ
ਕੀਤਾ? ਫੁੱਲ ਮਨਚੂਰੀਅਨ, ਹਾਫ ਉਹ ਫੁੱਲ ਸਪਰਿੰਗ ਰੋਲ, ਹਾਫ ਮਨਚੂਰੀਅਨ। ਜਰਾ ਤਾਂ ਮੈਂ ਪੂਰੀ ਐ ਬਣੀ ਆ।
ਹਜੇ ਵੀ ਘੱਟ ਨੇ ਕੱਪੜੇ, ਠੰਡ ਬਹੁਤ ਹੈ। ਤੇ ਅਸੀਂ ਦੋਨੇ ਜਣੀਆਂ ਸਕੂਟੀ ਤੇ ਆਈਆਂ, ਮਰ ਗਈਆਂ ਅਸੀਂ ਠੰਡ 'ਚ। ਹੋਰ ਕੁਝ ਕਰਨਾ ਆਰਡਰ? ਨਹੀਂ? ਲਓ ਜੀ, ਸਾਡੇ ਸਪਰਿੰਗ ਰੋਲ ਆ ਗਏ ਤੇ ਆਹ ਕੌਲੀਆਂ ਬੜੀਆਂ ਸੋਹਣੀਆਂ। ਇਹਦੇ 'ਚ ਪਾ ਦਿਓ ਜੀ ਸੌਸ, ਇਹ ਸਪਾਈਸੀ ਹੈ ਆ ਬਿਨਾਂ।
ਉਹ ਵਾਲੀ ਨਹੀਂ, ਚਿੱਟੀ।
ਨਹੀਂ, ਚਿੱਟੀ ਨਹੀਂ ਲੈਣੀ।
ਇਹ ਤਾਂ ਬੇਕਾਰ ਲੱਗਦੀ।
ਥੋੜੀ ਜਿਹੀ ਪਾ ਲੈਂਦੇ ਆ, ਠੀਕ ਹੈ। ਗਰਮ ਨੇ, ਲਿਆ ਚੱਲ ਵਿੱਚੇ ਮਿਕਸ ਕਰ ਲਈ। ਚੱਲ।
ਕਰੋ ਟੇਸਟ।
ਇੱਕ ਮਿੰਟ, ਸਨੈਪਚੈਟ ਤਾਂ ਪਾ ਦਈਏ।
ਓ ਹੋ ਹੋ ਹੋ। ਅੱਛਾ, ਮੈਂ ਨਾ ਚੱਕਾ ਸਨੈਪਚੈਟ ਪਾਣੀ। ਸਨੈਪਚੈਟ ਪੈ ਰਹੀ, ਦੇਖੋ। ਇਹ ਸਭ ਦੇ ਮੂੰਹ 'ਚ ਪਾਣੀ ਆ ਜਾਣਾ ਦੇਖ ਕੇ।
ਚਲੋ।
ਮੈਂ ਤੈਨੂੰ ਟੇਸਟ ਕਰਕੇ ਦੱਸਦੀ। ਇਹ ਸਭ ਫੁੱਲ ਪਲੇਟ ਹੈ?
ਹੂੰ।
ਥੋੜੇ ਲੱਗਦੇ ਨੇ। ਕੈਨ ਪੂਰੀ। ਚਲੋ ਜੀ, ਘਰ ਆ ਗਏ ਅਸੀਂ ਵਾਪਸ। ਮੈਨੂੰ ਲੱਗਦਾ 6 ਵਜੇ ਅਸੀਂ ਆ ਗਏ ਸੀ ਬਾਜ਼ਾਰ ਤੋਂ ਵਾਪਸ, ਤੇ ਆ ਕੇ ਫਿਰ ਦਮਨ ਟਿਊਸ਼ਨ ਛੱਡਿਆ। ਦਮਨ ਨੂੰ ਟਿਊਸ਼ਨ ਛੱਡ ਕੇ ਤੇ ਬਾਕੀ ਜਿਹੜੇ ਕੰਮ ਕਾਰ ਸੀ ਉਹ ਕਰ ਲਏ। ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ। ਤੇ ਹੁਣ ਸਿਮਰਨ ਦਮਨ ਨੂੰ ਲੈਣ ਗਈ ਹੋਈ ਹੈ। ਟਾਈਮ 6:20 ਦਾ ਹੋ ਗਿਆ ਤੇ ਬਸ ਉਹਨੂੰ ਲੈ ਕੇ ਆਉਂਦੀ ਤੇ ਫਿਰ ਆਪਾਂ ਰੋਟੀ ਰੂਟੀ ਖਾਂਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਘੈਂਟ ਘੈਂਟ ਵਲੌਗਾਂ ਦੇ ਨਾਲ। ਜੇ ਵਲੌਗ ਪਸੰਦ ਆਇਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਤੇ ਜਿਹੜੇ ਚੈਨਲ ਤੇ ਨਵੇਂ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਿਆਂ ਨੂੰ ਬਾਏ ਬਾਏ।